ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਚੌ ਤੋਂ ਕਰਾਂਗੇ ਜੀ ਕਵਰ। ਪਹੁੰਚੇ ਆ ਬਾਈ ਬੱਗੇ ਕੋਲੇ। ਬਹਿੜਾਂ ਦਿਖਾਵਾਂਗੇ ਤੁਹਾਨੂੰ ਤਿੰਨ ਜੀ, ਦੋ ਤੁਹਾਨੂੰ ਦਿਖਾਵਾਂਗੇ ਟੌਪ ਦੀਆਂ ਜਰਸੀਆਂ ਤੇ ਇੱਕ ਦਿਖਾਵਾਂਗੇ ਤੁਹਾਨੂੰ ਪੂਰੀ ਟੌਪ ਦੀ HF। ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਬੱਗੇ?
ਪੂਰਾ ਵਧੀਆ, ਕਿਰਪਾ ਬਾਬਾ।
ਪਹਿਲਾਂ ਤਾਂ ਨੰਬਰ ਬੋਲੋ ਜੀ।
98761 ਬਾਈ 2470।
ਪਿੰਡ ਜੀ ਆਪਣਾ?
ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲੇ ਵਾਲੀ।
ਤਹਿਸੀਲ ਆ ਗਈ ਬਾਲਿਆਂ ਵਾਲੀ, ਨੇੜੇ ਆਪਾਂ ਨੂੰ ਜੀ।
ਹਾਂਜੀ, ਨੇੜੇ ਬਾਈ, ਖੋਖਰ ਵੀ ਨੇੜੇ ਹੈ, ਰਾਮਪੁਰਾ ਸ਼ਹਿਰ ਵੀ ਨੇੜੇ ਹੈ, ਤਪਾ ਵੀ ਨੇੜੇ ਹੈ।
ਓਕੇ, ਕਿੰਨੇ ਜਾਨਵਰ ਆ ਬਾਈ ਅੱਜ?
ਤਿੰਨ ਬਾਈ, ਦੋ ਸੂਈਆਂ ਆਹ ਰਾਤ ਸੂਈ ਹੈ ਜਰਸੀ, ਇੱਕੋ ਗੱਬਣਾ ਜਰਸੀ, ਇਹਨੂੰ ਹੋ ਗਏ 2-3 ਦਿਨ, 4 ਦਿਨ ਹੋ ਗਏ ਅੱਜ
ਓਕੇ ਜੀ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਟੌਪ ਕਲਾਸ HF ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂਈ ਹੈ ਤੇ ਕਦੋਂ ਸੂਈ ਹੈ ਤੇ ਮਗਰ ਕੀ ਹੈ ਜੀ?
ਬਾਈ। ਦੂਜਾ ਸੂਆ, ਇਹਨੂੰ ਹੋ ਗਏ 4 ਦਿਨ ਅੱਜ ਸੂਈ ਨੂੰ।
ਓਕੇ ਜੀ, ਮਗਰ ਕੀ ਆ ਗਿਆ ਬੱਚਾ ਜੀ?
ਹਾਂ, ਮਗਰ ਬੱਚਾ ਬਾਈ ਇਹਦੇ।
ਓਕੇ, 4 ਦਿਨਾਂ ਦੀ ਸੂਈ ਨੂੰ ਹੋ ਗਏ ਤੇ ਲੇਵਾ ਲੂਆ ਫਿਰ ਹਨਾ।
ਦੁੱਧ ਤਾਂ ਜਾਇਆ ਕਹਦੇ ਆਪਾਂ 25 ਅਗਲਾ ਤਾਂ ਵੀ ਮੰਨ ਲਓ, ਪਰ ਅੱਜ ਹੁਣ 17 18 ਹੈਗਾ ਬਾਈ।
ਅੱਜ ਕਿੰਨਾ ਰੈਡੀ ਹੈ ਜੀ ਤੇ ਕਿੱਥੋਂ ਕਿਤੇ ਕਰ ਜਾਵੜੂ ਬਾਈ?
ਦੁੱਧ ਦੇ ਦੂ 25 ਲੀਟਰ ਬੈੜਾ।
ਵੱਡੇ ਕੱਦ ਕਾਠ ਦੀ ਆ ਗਈ ਹਨਾ।
ਇੱਕ ਨੰਬਰ ਬੈੜਾ ਬਾਈ ਯਾਰ, ਕੋਈ ਦੇਖੇ ਨਹੀਂ ਠੰਡੀ ਠੁੰਡੀ ਦਾ ਯਾਰ।
ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਚਾਰ ਚਫੇਰੇ ਚੰਗੀ, ਥਣ ਹੱਥੀ ਚਵਾਈ ਵਾਲਾ ਤੇ ਮਸ਼ੀਨ ਵਾਲਾ ਵੀ ਆ, ਜਿਵੇਂ ਮਰਜ਼ੀ ਚੋਈ ਚੱਲਿਓ ਤੁਸੀਂ ਜੀ।
ਲੇਵਾ ਦੇਖ ਤੂੰ ਯਾਰ ਬੈਠਦਾ ਬਾਈ ਯਾਰ,
ਤੇ ਲੇਵਾ ਲੂਵਾ ਆਪਾਂ ਜੇ ਗੱਲ ਕਰ ਲਈਏ, ਚੰਗਾ ਫਾੜੀ ਵਾਲਾ ਆਰਡਰ ਆ ਗਿਆ।
ਫੇਸ ਦੇਖ ਯਾਰ ਪੂਰਾ ਇੱਕ ਨੰਬਰ ਆ ਫੇਸ।
ਫੇਸ ਦੀ ਕੁਆਲਿਟੀ ਇੱਕ ਨੰਬਰ। ਸੂਆ ਕਿਹੜਾ ਜੀ?
ਬੋਦੀ ਬੁੱਧੀ ਬਾਈ ਦੂਜਾ ਸੂਆ ਸੂਆ ਯਾਰ, ਜਮਾ ਰੀਜਨਲ ਟੌਪ ਕੁਆਲਿਟੀ ਆ ਯਾਰ।
ਓਕੇ ਜੀ, ਲੈ ਚੱਲੋ ਜੀ। ਚੰਗੇ ਕੱਦ ਕਾਠ ਦੇ ਵਿੱਚ ਆ ਗਈ, ਚੰਗਾ ਦੁੱਧ ਤੁਹਾਨੂੰ ਇਹਨੇ ਪਿਆ ਜਾਣਾ ਜੀ।
ਦੇਖ ਬਾਜਨ ਬੈਠਦਾ,
ਆਹ ਦੇਖੋ ਥਣ ਹਵਾਨੇ ਦੀ ਪੂਰੀ ਸਾਫ ਸੁਥਰੀ।
ਬਾਜਨ ਲੇਵਾ ਕਿਸੇ ਪਾਸੇ ਯਾਰ ਹੱਥ ਧਰਾ ਨਹੀਂ ਯਾਰ ਬੈਠ।
ਓਕੇ ਜੀ,
ਤੇ ਚਵਾਈ ਆਪਾਂ ਤੈਨੂੰ ਧਾਰਾਂ ਮਾਰ ਕੇ ਦਿਖਾਵਾਂਗੇ
ਓਕੇ ਜੀ। ਤੇ ਬਾਕੀ ਦੀ ਗੱਲ ਉਵੇਂ ਨਹੀਂ ਹੈਗੀ ਵੀ ਟਾਂਗਲ ਜੀ ਹੋਵੇ ਤੇ ਵਜਨ ਵਜੂਦ ਫੁੱਲ ਹਨਾ।
ਬਾਈ। ਚੌੜੀ ਚੂੜੀ ਦੇਖ ਇੱਥੋਂ ਕਿੰਨੀ ਚੌੜੀ ਆ ਯਾਰ ਬੈਠ, ਤੇ ਲੇਵਾ ਕਿੰਨਾ ਚੌੜਾ, ਥਣ ਕਿੰਨਾ ਕੁਆਲਿਟੀ ਦਾ ਯਾਰ।
ਆਹ ਦੇਖੋ ਜੀ, ਚੰਗੀ ਚੜਾਈ ਪਈ ਹੈ, ਚੰਗੇ ਥਣਾਂ ਦੀ ਤੇ ਅੱਡੋ ਅੱਡੀ ਫਾੜੀ ਵਾਲਾ ਆਰਡਰ ਹਨਾ।
ਹਾਂ, ਜਮਾ ਇੱਕ ਨੰਬਰ ਬੈਠ, ਵਜਨ ਕੱਦ ਬਹੁਤ।
ਲੈ ਚਲੋ ਜੀ। ਬਾਕੀ ਦਾ ਪਿਓਰ HF ਚ ਆ ਗਈ ਜੀ, ਡੱਬ ਪ੍ਰਿੰਟ ਪੂਰੇ ਆ ਜੀ।
ਛਾਲ ਵਾਲੀਆਂ ਯਾਰ ਦੁੱਧ ਵਾਲੀਆਂ ਮਸ਼ੀਨਾਂ ਇਹਦਾ ਹੁਣ।
ਬਾਕੀ ਦੀ ਗੱਲ ਯਾਰ ਹਾਂ, ਜਿੰਨਾ ਪਾ ਲਓ ਓਨਾ ਕੱਢ ਲਓ ਹਨਾ।
ਦੇਖ ਤੋਰਾ ਤੋਰਾ ਬਾਈ ਇੱਕ ਨੰਬਰ ਆ ਯਾਰ ਬੈਠਦਾ।
ਤੋਰਾ ਇੱਕ ਨੰਬਰ ਆ ਤੇ ਬਾਕੀ ਜਿਹੜਾ ਥਣਾਂ ਦਾ ਗੈਪ ਆ ਉਹ ਵੀ ਇੱਕ ਨੰਬਰ ਆ।
ਹਾਂ, ਘਰੇ ਚੋਣ ਵਾਲਾ ਜਮਾ ਜਾਇਜ਼
ਆਹ ਦੇਖੋ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਸਪੇਸ ਦੇ ਉੱਪਰ।
ਮਹਾਰਾਜ ਆਈ ਬਈ ਯਾਰ, ਸਕਦੀ ਇੰਨੀ ਠੰਡੀ ਆ ਬਾਈ ਯਾਰ। ਲੈ ਚਵਾਈ ਜਵੀ ਦਾ ਟੌਪ ਪਈ ਹੈ।
ਕੋਈ ਚੱਕਰ ਹੀ ਨਹੀਂ ਮੈਂ ਕਿਹਾ।
ਲੈ
ਆਹ ਦੇਖੋ ਜੀ,
ਚੋਣ ਦਾ ਹੱਥ ਵੀ ਨਾ ਲਾਵੇ ਕੋਈ ਯਾਰ
ਦੂਜਾ ਜੋ ਮਾਰ ਦਿਓ।
ਥੱਲੇ ਯਾਰ, ਕੋਈ ਹੱਥ ਨਾ ਲਾਵੇ, ਘਰੇ ਜੋ ਕੇ ਪੈਸੇ ਦੇ ਦੇ ਯਾਰ।
ਮੈਂ ਕਹਿੰਦਾ ਹਾਂ ਓਕੇ ਹਨਾ, ਜਮਾ
ਮਹਾ ਯਾਰ
ਗਾਲਾ ਪੱਟ ਲਿਆ ਨਾਲ ਦੀ ਨਾਲ ਬੈਠਨੇ ਹਨਾ।
ਬਾਈ ਯਾਰ ਘਰੇ ਜੋ ਕੇ ਪੈਸੇ ਦੇ ਦੇ, ਆਪਾਂ ਜੇਰ ਜੂਰ ਦੀ ਸਾਰੀ ਜ਼ਿੰਮੇਵਾਰੀ ਆਪਣੀ ਬੈਠ ਦੀ।
ਹਾਂਜੀ, ਡਿਮਾਂਡ ਕੀ ਆ ਗਈ ਇਹਦੀ?
ਮੈਂ 82,000 ਦੀ ਦੇ ਦਿਆਂਗੇ ਯਾਰ, ਮਾਨ ਦਾਨ ਕਰ ਦਿਆਂਗੇ।
ਮਾਨਦਾਨ ਫਿਰ ਜਮੇ ਖਿੱਚ ਕੇ ਰੇਟ ਰੱਖਤਾ ਹੈ।
ਹਾਂ, ਬਸ 2000 ਛੋੜ ਆ, 80 ਦੇ ਦਿਆਂਗੇ।
ਓਕੇ, ਹੁਣ ਬਾਈ ਜਿਹੜੀ 2 ਨੰਬਰ ਯਾਰ 80 ਦੀ ਹੋਰ ਵੀ ਹੋ ਜੂ ਮਾਨਦਾਨ ਤੁਹਾਡਾ ਜੀ, ਕੋਈ ਚੱਕਰ ਨਹੀਂ।
ਹਾਂ, ਬਸ ਜਿਹੜੇ ਬੰਦੇ ਨੇ ਉਹ ਕਰਨੀ ਆ।
ਤੇ ਦੂਜਾ ਸੂਆ ਇਹ ਆ ਬਾਈ,
ਇਹ ਦੂਜਾ ਬਾਈ, ਇਹ ਰਾਸ ਵੀ ਹੈ,
ਰਾਤ ਸੂਪੀ ਤੇ ਤਾਂ ਬੋਲੇ ਚ ਹੀ ਆ ਹਨਾ।
ਬੌਲੇ ਜੀ ਹਜੇ ਤੜਕੇ ਕੱਢਿਆ ਬਾਈ 5 ਰੁਪਏ ਦੇ ਦੂ 20 ਤੋਂ ਬਾਹਰ, 20 ਮੰਨ ਕਿਹੜਾ ਮਰਜ਼ੀ ਲੈ ਲੈ ਯਾਰ।
ਕਿੱਥੋਂ ਕਿਤੇ ਕਰ ਬਾਈ ਦੁੱਧ ਨੂੰ? 20 ਤੋਂ। ਓਕੇ ਜੀ, ਆਹ ਦੇਖੋ ਜੀ।
ਠੰਡੀ ਸ਼ੀਲ ਬਾਈ ਇੱਕ ਨੰਬਰ ਬੈਠ ਆ ਯਾਰ। ਲੈ ਦੇਖ ਲੇਵਾ ਲੂਵਾ, ਹਾਂ ਤੂੰ ਨੇੜੇ ਕਰਕੇ ਸਾ ਬੈਠਦਾ ਜਗਾੜ ਯਾਰ।
ਤੇ ਥਣ ਥੁਣ ਫਿਰ ਪੂਰੀ ਸਿਲੈਕਸ਼ਨ ਦੇਖ ਕੇ ਕਰ ਦਿਓ ਹੈ। ਆਹ ਦੇਖੋ ਜੀ,
ਮੰਨ ਜਾ ਅਗਲਾ।
ਇਹਦਾ ਵੀ ਫਾੜੀ ਵਾਲਾ ਤੇ ਕੱਟ ਵਾਲਾ ਹਵਾਨਾ ਹਨਾ।
ਹਾਂ।
ਉਵੇਂ ਛੋਟੀ ਜਰਸੀ ਨਹੀਂ ਹਨਾ ਬਾਈ?
ਨਾ ਬਾਈ, ਕੱਦ ਕਾਠ ਵਾਲੀ ਆ ਪੂਰੀ, ਇੱਕ ਨੰਬਰ।
ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ। ਚੰਗੀਆਂ ਜਰਸੀਆਂ ਚੋਂ ਆ ਗਈ ਜੀ, ਕੋਈ ਇਹੋ ਜੀ ਗੱਲ ਹੀ ਨਹੀਂ ਹੈਗੀ ਵੀ ਆ ਕੇ ਤੁਸੀਂ ਕਹੋ ਵੀ ਛੋਟੀ ਆ ਨਾ।
ਨਾ ਨਾ ਬਾਈ, ਇੱਕ ਨੰਬਰ। ਦੁੱਧ ਇਹ ਵੀ 20 ਤੋਂ ਬਾਹਰ ਦੇ, 20 ਮੰਨ ਜਿਹੜਾ ਮਰਜ਼ੀ ਲੈ ਲੈ ਯਾਰ।
ਓਕੇ ਜੀ।
ਬੈਠ ਦਾ ਫੇਸ ਦੇਖ ਤੂੰ ਕਿੰਨੇ ਸੋਹਣੀ ਆ ਯਾਰ।
ਫੇਸ ਦੀ ਕੁਆਲਿਟੀ ਕਰੋ ਇੱਕ ਨੰਬਰ ਜੀ।
ਜੇਰ ਦੀ ਆਪਣੀ ਥਣਾ ਦੀ ਸਾਰੀ ਜ਼ਿੰਮੇਵਾਰੀ ਹੋਊ ਯਾਰ।
ਜ਼ਿੰਮੇਵਾਰੀ ਜਮਾ।
ਆਲਾ ਘਰੇ ਯਾਰ ਪਾਸ ਕਰਕੇ ਪੈਸੇ ਦੇ ਦੇ ਆਪਾਂ ਨੂੰ।
ਓਕੇ ਜੀ।
ਤਿੰਨਾਂ ਬੈੜਾਂ ਦੇ ਇੰਨੀ ਗਰੰਟੀ ਆਪਣੀ ਯਾਰ।
ਤੇ HF ਵਰਗਾ ਹੀ ਇਹਦਾ ਲੇਵਾ ਹਨਾ।
ਹਾਂ, ਥਣ ਥੁਣ ਬਾਈ ਬੜਾ ਟੌਪ ਆ ਯਾਰ, ਠੰਡੀ ਬੜੀ ਇਹ ਵੀ।
ਬਹੁਤ ਪਿਆਰੀ ਤੇ ਬਹੁਤ ਵੱਡੀ ਜਰਸੀ ਆ ਗਈ ਹਨਾ।
ਇੱਕ ਨੰਬਰ ਬਾਈ, ਇੱਕ ਨੰਬਰ ਹੈ। ਗੋਹਾ ਕਿਤਨਾ ਲਾ ਓਏ,
ਥੋੜੀ ਜਿਹੀ ਤਿਲਕਣ ਜ਼ਰੂਰ ਆ ਜੀ।
ਗਿੱਲਾ ਥੋੜਾ। ਹਾਂ।
ਆਹ ਦੇਖੋ ਜੀ। ਕਹਿ ਹੀ ਨਹੀਂ ਸਕਦਾ ਵੀਰੇ ਥੱਲੇ ਤਾਂ ਕੋਈ ਹਨਾ।
ਇਹਦਾ ਬਾਈ ਰਾਈ ਬਾਈ ਜੀ, ਇੱਥੇ ਵੀ ਚੋਣ ਚੋਣੀ ਤਾਂ ਵੀ ਕੋਈ ਦਿੱਕਤ ਨਹੀਂ ਇੰਨਾ, ਬੜੀ ਕੁੰਨੀ ਆ ਦੇ
ਮੈਂ ਕਿਹਾ ਕੋਈ ਚੱਕਰ ਹੀ ਨਹੀਂ। ਫੇਸ ਦੀ ਕੁਆਲਿਟੀ ਇੱਕ ਨੰਬਰ, ਇੱਥੋਂ ਤੁਹਾਨੂੰ ਪਤਾ ਲੱਗੂ ਵੀ ਸੂਆ ਰਹੀ ਨਾਲ ਦੂਜਾ ਜੀ।
ਵਜਨ ਮੁਜਨ ਯਾਰ ਬੱਚੀ ਦਾ ਘਰੇ ਰੱਖਣ ਵਾਲੀ ਵੀ ਯਾਰ।
ਜਮਾ ਜਮਾ ਥੋੜਾ ਜਿਹਾ ਬੱਚੇ ਦਾ ਜ਼ਰੂਰ ਕਰਦੀ ਹੈ ਜੀ। ਤੇ ਬਾਕੀ ਦਾ ਲੇਵਾ ਅੱਗੇ ਪਿੱਛੇ ਦਾ ਹਵਾਨਾ ਆ ਗਿਆ ਹਨਾ।
ਮੈਂ ਕਿਹਾ ਯਾਰ ਬੱਚਰੂ ਛੱਡੀ ਨਾ ਛੱਡੀ ਯਾਰ ਸ਼ੱਕ ਦੀ। ਬੱਚਰੂ ਦਾ ਤੈਨੂੰ ਦੋਵਾਂ ਗਾਈਆਂ ਦੇ ਹੱਥ ਵੀ ਨਾ ਲਾਏ ਯਾਰ ਬੰਦਾ ਕੋਈ।
ਓਕੇ ਜੀ। ਆਹ ਦੇਖੋ ਵੀਰੋ,
ਬੱਚੇ ਬੱਚੇ ਬਾਈ ਕਾਸੇ ਲੋੜ ਨਹੀਂ ਯਾਰ। ਲੈ
ਇਹ ਫਿਰ ਆਪਣਾ ਪਸ਼ੂ ਸੀਲ ਠੰਡਾ ਵੱਧ ਹੁੰਦਾ ਹਨਾ।
ਹਾਂ, ਠੰਡਾ ਬਾਈ ਇੱਕ ਨੰਬਰ ਲੈਂਦੇ ਆਪਾਂ ਦੇਖ ਕੇ, ਲੱਤਾਂ ਮਾਰ ਨਹੀਂ ਲੈਂਦੇ ਕੋਈ ਵੀ।
ਆਹ ਦੇਖੋ ਜੀ, ਇਸ ਗੱਲੋਂ ਬੇਫਿਕਰ ਰਹੋ, ਬਾਈ ਦੇ ਪਸ਼ੂ ਪੂਰੇ ਇੱਕ ਨੰਬਰ ਹੁੰਦੇ ਆ।
ਲੈ
ਮੂਹਰਲੇ ਚ ਮਾਰ ਦੇ ਵੀਰੇ ਬੱਗੇ।
ਥੱਲੇ ਬਾਈ ਹੱਥ ਨਾ ਆਵੇ, ਘਰੇ ਪੈਸੇ ਚੋ ਕੇ ਤੇ ਫੇਰ ਦੇ ਯਾਰ ਗਾਂ ਨੂੰ।
ਜਮਾ ਵੀਰੇ ਜਮਾ ਯਾਰ, ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ।
ਹਾਂ, ਉਹ ਗੱਲ ਨਹੀਂ ਹੋਊ।
ਆ ਦੇਖੋ ਤੁਹਾਡੇ ਸਾਹਮਣੇ ਧਾਰਾਂ ਮਾਰਤੀਆਂ ਜੀ।
ਹਾਂ ਲੈ
ਓਕੇ ਜਮਾ ਓਕੇ ਹਨਾ।
ਥਣ ਥੁਣ ਬਾਲਾ ਟੌਪ ਆ ਬਾਈ ਯਾਰ ਬੈਠ ਦਾ।
ਹਾਂਜੀ, ਇਹਦੀ ਕੀ ਡਿਮਾਂਡ ਆ ਗਈ ਬਾਈ?
ਇਹ 85 ਦੇ ਦੇ ਬਾਈ ਯਾਰ, ਮਾਨ ਤਾਨ ਕਰਦੇ ਆ ਬਸ।
ਮਾਨ ਸਨਮਾਨ। ਤੇ ਅੱਗੇ ਬਾਈ ਆ ਗਈ ਫਿਰ ਬਦਾਮੀ ਕਲਰ ਦੀ ਫਿਰ ਜਰਸੀ ਹਨਾ।
ਹਾਂ, ਇਹਦਾ ਪਿਆ ਹਫਤਾ ਬਾਈ ਹਜੇ ਸੂਣ ਦਾ।
ਹਫਤਾ ਬਾਕੀ ਪਿਆ ਤੇ ਲੇਵੇ ਲੂਵੇ ਪੱਖੋਂ ਇਹ ਵੀ ਪੂਰੀ ਚੰਗੀ ਆ ਹਨਾ।
ਹਾਂ, ਠੰਡੀ ਬਹੁਤ ਆ ਜੀ ਬਾਈ, ਇੱਕ ਨੰਬਰ।
ਠੰਡੀ ਬਹੁਤ ਆ, ਫਾੜੀ ਵਾਲਾ ਤੇ ਕੱਟ ਵਾਲੇ ਹਵਾਨਾ ਇਹਦਾ ਆ ਗਿਆ।
ਬੈੜ ਦੇਖ ਤੂੰ ਲੇਵਾ, ਲੇਵਾ ਦੇਖ ਤੂੰ, ਇੱਕ ਨੰਬਰ ਲੇਵਾ।
ਖੋਲੋ ਜੀ ਇਹਨੂੰ ਵੀ ਤੋਰਾ ਕਰਾ ਕੇ ਚੈੱਕ। ਖੋਲੋ ਜੀ।
ਦੁੱਧ ਇਹ ਵੀ ਯਾਰ 20 ਕਿਲੋ ਦੇ ਦੂ।
20 ਕਿਲੋ ਦੁੱਧ ਦੀ ਆਪਾਂ ਇਹ ਤੋਂ ਉਮੀਦ ਲਾ ਸਕਦੇ ਆ। ਚੰਗੀਆਂ ਜਰਸੀ, ਫੇਸਬੁੱਕ ਦੀ ਕੁਆਲਿਟੀ ਹੈ ਨਾ।
ਤੂੰ ਕੁਆਲਿਟੀ ਦੇਖ ਯਾਰ ਬੈਠ ਦੀ, ਹੋਰ ਤਾਂ ਗੱਲਾਂ ਹੀ ਗੱਲਾਂ ਇਹਦੀਆਂ ਦੇ।
ਬੋਦੀ ਵਗੈਰਾ ਪੂਰਾ ਫੁੱਲ ਆ ਜੀ।
ਹਾਂ, ਇੱਕ ਨੰਬਰ ਰੱਖਣ ਵਾਲੀ ਹੈ ਘਰੇ ਜਿਹੜੇ ਦੁੱਧ ਤੇ ਲਾਉਂਦਾ।
ਲੈ ਚਲੋ। ਕੱਦ ਕਾਠ ਇਹਦਾ ਵੀ ਛੋਟੀਆਂ ਚ ਨਹੀਂ ਹਨਾ।
ਨਾ ਨਾ ਬਾਈ, ਬਾਹਲਾ ਵਜਣਾ ਬੱਚੀ ਦਾ ਇਹਦਾ ਵੀ।
ਓਕੇ ਜੀ। ਆਹ ਦੇਖੋ ਜੀ, ਲੰਬਾਈ ਲੰਬੂਈ ਲੈਂਥ ਲੂੰਥ ਪੂਰੀ ਹਨਾ।
ਮਹਾ ਯਾਰ ਇੱਕ ਨੰਬਰ ਆ ਯਾਰ ਬੈੜ, ਜਿਹੜੇ ਬੰਦੇ ਨੇ ਕਿਸੇ ਨੇ ਦੁੱਧ ਤੇ ਲਾਉਣਾ ਜਾਨਵਰ ਨਾ ਜੀ।
ਆਹ ਦੇਖੋ। ਆਹ ਦੇਖੋ ਜੀ। ਲੈ ਚਲੋ ਜੀ, ਲੰਮੀ ਲੈ ਚਲੋ ਥੋੜੀ।
ਫੇਸ ਦਾ ਯਾਰ ਲੇਖਾ ਹੀ ਕੋਈ ਨਹੀਂ ਬੱਚੀ ਦਾ ਯਾਰ।
ਆਹ ਦੇਖੋ ਜੀ।
ਘਰੇ ਘਰੇ ਰੱਖਣ ਵਾਲੇ ਜਾਨਵਰ ਆ ਤਿੰਨੇ ਯਾਰ।
ਲੈ ਚਲੋ ਬਾਈ ਬਸ। ਤੇ ਅੱਖਾਂ ਉੱਖਾਂ ਜਮਾ ਪਿਓਰ ਜਰਸੀ ਵਾਲੀਆਂ ਨਾ।
ਦੇ ਮਹਾ ਯਾਰ ਟੋਆ ਟੂਆ ਬੱਚੀ ਦੇ ਵੀ ਬਾਈ ਹਫਤਾ ਪਿਆ ਹਜੇ ਬੱਚੀ ਦਾ।
ਕਿੰਨੇ ਦਿਨ ਬਾਈ ਸਹੀ ਜੇ ਪਾ ਜੂਗੇ? ਹਫਤਾ। ਓਕੇ ਜੀ।
ਹਾਂ, ਹਫਤਾ ਮੰਨ ਕਿਹੜਾ ਮਰਜ਼ੀ ਲੈ ਲੈ ਯਾਰ, 5 ਦਿਨ ਵੀ ਲਾ ਸੀ, ਹਫਤਾ ਮੰਨ ਕੇ ਲੈ ਲੈ।
ਓਕੇ ਜੀ, ਓਕੇ ਜੀ। ਤੇ ਬਾਕੀ ਦੀ ਗੱਲ, ਦੁੱਧ ਕਿੱਥੋਂ ਤੱਕ ਜਾ ਸਕਦੀ ਹੈ?
ਦੁੱਧ ਬਾਈ ਦੇ ਦੂ 20 ਕਿਲੋ ਇਹ ਅੱਜ, 17 ਕਿਲੋ ਯਾਰ ਦਿੱਤਾ ਹੋਇਆ ਬੈਠ ਨੇ।
20 ਕਿਲੋ ਦੇਣੇ ਦੇਣਾ, ਤੇ ਜਿੱਦੇ ਤਿਆਰ ਹੋ ਗਈ ਗੱਲਾਂ ਹੋਰ ਹੀ ਹੋਣਗੀਆਂ ਹਨਾ।
ਹਾਂ, ਫਿਰ ਉਹਦੇ ਹੋਰ ਮੁੱਲ ਹੋਊ।
ਠੀਕ ਆ ਜੀ।
ਹਾਂ,
ਤੇ ਬਾਈ ਬੱਗੇ, ਮੁੱਲ ਇਹਦਾ ਅੱਜ ਕੀ ਆ?
ਅੱਜ ਮੈਂ 76 ਦੀ ਦੇ ਦਾਂਗੇ।
70 ਤੇ 6 ਦੀ।
6 ਦੀ, ਹਾਂ।
ਨਗ ਸੀ ਭਰਾ ਕੋਲੇ ਤਿੰਨ ਤੇ ਤਿੰਨੇ ਤੁਹਾਨੂੰ ਦਿਖਾਏ ਆ ਜੀ। ਦੋ ਤੁਹਾਨੂੰ ਟੌਪ ਦੀਆਂ ਦਿਖਾਈਆਂ ਸੂਈਆਂ ਸਵਾਈਆਂ, ਪਹਿਲੇ ਨੰਬਰ ਤੇ ਤੁਹਾਨੂੰ HF ਦਿਖਾਈ ਆ। ਚੰਗੇ ਦੁੱਧ ਰਿਕਾਰਡ।
ਆ ਬੜਾ ਯਾਰ, ਕੋਈ ਮੁੱਲ ਨਹੀਂ ਦੋਵਾਂ ਦਾ ਯਾਰ।
ਜੇ ਕਿਸੇ ਨੇ ਫਾਰਮ 'ਚ ਰੱਖਣੀ ਹੈ ਜਾਂ ਨਵਾਂ ਫਾਰਮ ਤਿਆਰ ਕਰਨਾ, ਵੈੜ ਬਹੁਤ ਵਧੀਆ ਰਹਿਣੀ ਹੈ ਹਨਾ।
ਇਹ ਦਊ ਬਾਈ 25 ਲੀਟਰ ਦੁੱਧ ਯਾਰ।
ਓਕੇ ਜੀ, ਤੇ ਅੱਗੇ ਆ ਗਈ ਜਰਸੀ ਚੰਗੇ ਦੁੱਧ ਵਾਲੀ।
ਹਾਂ, ਇਹ ਵੀ ਪੂਰੀ ਕੁਆਲਿਟੀ ਵਾਲੀ ਆ ਯਾਰ, ਰਾਸੂ ਆ 20 ਲੀਟਰ।
ਤੇ ਰੇਟ ਸਾਰੀਆਂ ਤੁਹਾਨੂੰ ਪੁੱਛ ਕੇ ਦੱਸਤੇ। ਨੰਬਰ ਬਾਈ ਬੱਗੇ ਫੇਰ ਬੋਲਦੇ।
98761 ਬਾਈ 2470।
ਪਿੰਡ ਚੌਕ ਹੈ ਜੀ, ਬਾਕੀ ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਇੱਕ ਤਿੰਨ ਵੈੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ। ਧੰਨਵਾਦ।